ਹਾਂਜੀ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਇਹ ਸਾਡਾ ਨਗਰ ਸਾਗਰਾ ਹੈ।
ਠੀਕ ਹੈ ਜੀ।
ਹਾਂਜੀ।
ਓਕੇ, ਸਾਗਰਾ ਪਟਿਆਲੇ ਡਿਸਟ੍ਰਿਕਟ ਜੀ?
ਹਾਂਜੀ, ਪ- ਪਟਿਆਲਾ ਡਿਸਟ੍ਰਿਕਟ ਹੈ।
ਓਕੇ। ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜੀ?
ਮੈਨੂੰ ਜੀ ਜਿਵੇਂ ਪਿਸ਼ਾਬ ਆਉਣਾ ਬਹੁਤ ਜ਼ਿਆਦਾ ਹੁੰਦਾ ਸੀ, ਵਾਰ ਘੰਟੇ ਘੰਟੇ ਬਾਅਦ, ਅੱਧੇ ਅੱਧੇ ਘੰਟੇ ਬਾਅਦ।
ਅੱਛਾ, ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਬਾਥਰੂਮ ਦੀ?
ਮੈਨੂੰ ਤਿੰਨ ਚਾਰ ਸਾਲ ਤੋਂ ਸੀ।
ਰੈਗੂਲਰ ਸੀ ਜੀ ਇਹ? ਅੱਛਾ, ਫਿਰ ਦੂਸਰੀ ਪ੍ਰੋਬਲਮ ਜੀ?
ਹਾਂਜੀ ਹਾਂਜੀ। ਦੂਸਰੀ ਮੇਰਾ ਟੈਂਪਰੇਚਰ ਬੜਾ ਹੀ ਲੋ ਰਹਿੰਦਾ ਵੀ ਸਤਾਨਵੇਂ ਛਿਆਨਵੇਂ ਰਹਿੰਦਾ ਹੈ।
ਅੱਛਾ ਜੀ।
ਹਾਂਜੀ।
ਮਤਲਬ ਇਹਦੇ ਕਰਕੇ ਤੁਹਾਨੂੰ ਥਕਾਵਟ, ਕੰਮ ਕਰਨ ਨੂੰ ਜੀ ਨਾ ਕਰਨਾ।
ਹਾਂਜੀ ਹਾਂਜੀ, ਥਕਾਵਟ ਵੀ ਹੋਣਾ, ਜੀ ਨਹੀਂ ਕਰਨਾ, ਜਿਵੇਂ ਸੁਸਤੀ ਜਿਹੀ ਪਈ ਰਹਿਣੀ, ਨੀਂਦ ਆਈ ਜਾਣੀ ਤੇ ਐਵੇਂ।
ਇਹ ਕਿੰਨੇ ਟਾਈਮ ਤੋਂ ਸੀ?
ਇਹੋ ਜਿਹੇ ਦੋ ਤਿੰਨ ਸਾਲ ਹੋ ਗਿਆ।
ਤਿੰਨ ਸਾਲ ਤੋਂ ਇਹ ਪ੍ਰੋਬਲਮ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਜੀ?
ਹਾਂਜੀ, ਬਸ ਇੰਨੇ ਇਹ ਸੀਗਾ ਤੇ ਇਹ ਰਹਿੰਦਾ ਸੀ ਜ਼ਿਆਦਾਤਰ ਤੇ।
ਓਕੇ ਜੀ।
ਹਾਂਜੀ।
ਇੱਕ ਤੁਹਾਡਾ ਜਿਵੇਂ ਵਜਨ ਵੱਧ ਸੀ, ਹੈ ਨਾ ਜੀ?
ਹਾਂਜੀ, ਵਜਨ ਮੇਰਾ ਇੱਕ ਕੁਇੰਟਲ ਤੇਰਾਂ ਚੌਦਾਂ ਕਿਲੋ ਸੀ।
ਓਕੇ ਓਕੇ ਜਿਵੇਂ ਤੁਸੀਂ ਸਰਵਿਸ ਪੈਕ ਅੱਜ ਯੂਜ਼ ਕਰਦੇ ਹੋ, ਤੁਹਾਨੂੰ ਚਾਲੀ ਕੁ ਦਿਨ ਹੋਏ ਨੇ ਜੀ ਲਗਭਗ, ਤੇ ਕੀ ਕੀ ਫਰਕ ਪੈ ਗਿਆ ਤੁਹਾਨੂੰ ਜੀ?
ਹਾਂਜੀ ਹਾਂਜੀ ਹਾਂਜੀ। ਮੇਰਾ ਢਾਈ ਤਿੰਨ ਕਿਲੋ ਵਜਨ ਘਟ ਗਿਆ ਜੀ।
ਠੀਕ ਹੈ ਜੀ।
ਹਾਂਜੀ, ਅੱਜ ਇਹਨੇ ਪਿਸ਼ਾਬ ਵਾਲੀ ਸੀ ਪ੍ਰੋਬਲਮ, ਇਹ ਵੀ ਠੀਕ ਹੋ ਗਈ। ਇਹ ਹਾਂਜੀ, ਮੈਂ ਸੌਂਦਾ, ਮੈਂ ਕਦੀ ਰਾਤ ਨੂੰ ਉੱਠੀ ਨਹੀਂ ਗਾ।
ਬਿਲਕੁਲ ਓਕੇ ਹੋ ਗਈ ਜੀ। ਜਿਵੇਂ ਹੁਣ ਰਾਤ ਨੂੰ ਤੁਸੀਂ ਸੌਂਦੇ ਹੋ? ਅੱਛਾ ਜੀ।
ਹਾਂਜੀ, ਐ ਬਿਲਕੁਲ।
ਓਕੇ।
ਤੇ ਬਾਕੀ ਜਿਵੇਂ ਹੁਣ ਟੈਂਪਰੇਚਰ ਮੇਰਾ ਐਂ ਬਿਲਕੁਲ ਸਹੀ ਰਹਿੰਦਾ, ਉਹ ਤੇ ਬੋਡੀ ਪੈਕ ਲੈਣ ਤੋਂ ਬਾਅਦ ਤੀਜੇ ਚੌਥੇ ਦਿਨ ਸਹੀ ਹੋ ਗਿਆ।
ਟੈਂਪਰੇਚਰ ਸਹੀ ਹੋ ਗਿਆ, ਮਤਲਬ ਹੁਣ ਕੋਈ ਥਕਾਵਟ ਨਹੀਂ, ਕੋਈ ਉਹ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਹੈ, ਬਹੁਤ ਵਧੀਆ।
ਓਕੇ ਜੀ। ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਮੈਂ ਤਾਂ ਕਹਿੰਦਾ ਇਹਨੂੰ ਯੂਜ਼ ਕਰੋ ਬੋਡੀ ਪੈਕ ਨੂੰ ਜਿੰਨਾ ਵੀ ਹੁੰਦਾ। ਕਦੇ ਸ਼ੱਕ ਨਾ ਕਰੋ ਕਿਸੇ ਦੇ ਉੱਤੇ, ਸ਼ੱਕ ਕਿ ਇਹਨਾਂ ਨਾਲ ਕਿ ਬਿਮਾਰੀਆਂ ਤੁਹਾਨੂੰ ਜ਼ਿਆਦਾ ਪੀੜਤ ਹੋ ਜਾਓ ਬਿਮਾਰੀਆਂ ਤੋਂ ਤੇ ਫੇਰ ਭੱਜੋ, ਉਦੋਂ ਪਹਿਲਾਂ ਬਿਮਾਰੀ ਲੱਗਣ ਤੋਂ ਲਓ, ਬਹੁਤ ਵਧੀਆ ਚੀਜ਼ ਹੈ।
ਓਕੇ ਜੀ। ਹੂੰ ਬਿਲਕੁਲ ਸਹੀ ਗੱਲ ਆ ਤੁਹਾਡੀ।
ਹਾਂਜੀ ਹਾਂਜੀ, ਕੋਈ ਹਾਂਜੀ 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 ਹਾਂਜੀ।
ਮਤਲਬ ਦਿੱਕਤ ਆਉਣ ਤੋਂ ਪਹਿਲਾਂ ਹੀ ਲਈਏ ਆਪਾਂ, ਵੀ ਬਾਅਦ ਚ ਨਾ ਭੱਜੀਏ। ਓਕੇ ਜੀ। ਜੇ ਜਿਵੇਂ ਆਪ ਕੀ ਮਹਿਸੂਸ ਕਰਦੇ ਹੋ ਵੀ ਤੁਹਾਨੂੰ ਲੱਗਦਾ ਵੀ ਕਿੰਨੇ ਕੁ ਸਾਲ ਪਿੱਛੇ ਬਾਕੀ ਜ਼ਿੰਦਗੀ ਹੈ ਤੁਹਾਡੀ ਪਹਿਲਾਂ ਨਾਲੋਂ?
ਤੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਵੀਹ ਸਾਲ ਪਿੱਛੇ ਵਗ ਗਈ।
ਓਕੇ ਜੀ।
ਹਾਂਜੀ,
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਖਾਲਸਾ ਜੀ ਤੁਹਾਡਾ।
ਠੀਕ ਹੈ ਜੀ, ਠੀਕ ਹੈ।